ਲਓ ਵੀ ਆ ਚਿੱਟੀ ਅੱਖ ਦਾ ਬੱਕਰਾ ਹੈ, ਬਾਈ ਲੈ ਕੇ ਆਇਆ ਧੂੜਕੋਟ ਤੋਂ, ਬਿਲਕੁਲ ਸਪੌਟਲੈਸ ਆ, ਕੋਨਾ ਬਰਬਰੀ ਨਸਲ ਦਾ। ਤੇ ਬਾਈ ਕੀ ਮੰਗਿਆ ਸੁੱਖੇ ਦਾ?
ਇਹਦਾ ਪੱਚੀ ਕਰਦੇ ਮਤਲਬ ਬਾਈ, ਚਾਰ ਦੰਦ ਹੈ।
ਪੱਚੀ ਹਜ਼ਾਰ, ਠੀਕ ਆ, ਚਾਰ ਦੰਦ ਦਾ ਮੂੰਹ ਹੈ। ਲਓ ਵੀ ਪੱਚੀ ਹਜ਼ਾਰ ਮੁੱਲ ਕੀਤਾ ਬਾਈ ਨੇ ਤੇ ਲੈਂਦਾ ਬਾਈ ਮੋਹਣਾ।
ਚੱਲ ਉੱਥੇ ਹੀ ਚੱਲ ਫਿਰ ਮੜਾ ਯਾਰ। ਸਾਰੇ ਨੂੰ ਕਹਿ ਆ ਜਾ ਮੋਣੇ।
ਕੌਣ ਲੈਂਦਾ? ਕੌਣ
ਇਹੀ ਲੈਂਦਾ,
ਕੀ ਆ ਲੈਂਦਾ?
ਜੇ ਦੇਵੇਂਗਾ ਤਾਂ।
ਬੋਲ ਬੋਲ, ਇਹਨੇ ਵੀ ਰੱਖਣਾ ਹੈਗਾ।
ਯਾਰ ਉਹ ਆਪਾਂ ਵੇਚਣਾ ਹੀ ਹੈ ਬਾਈ, ਕੋਈ ਗੱਲ ਨਹੀਂ। ਬੱਚਿਆਂ ਵਾਸਤੇ ਰੱਖਿਆ। ਪਾਸ ਕਰ ਲਾ ਪਹਿਲਾਂ, ਲਾਉਂਦਾ ਹੀ ਵੈਸੇ ਤਾਂ ਚਾਰ ਦੰਦ ਦੇ ਕਿਤੇ ਸਹੀ ਹੈ, ਛੇ ਦੰਦ ਚੱਕ।
ਬੋਲ ਯਾਰ ਸੁੱਖੇ ਯਾਰ, ਇੱਕ ਹੀ ਦੱਸ ਵੀ ਵੇਚਣਾ ਇਹਨੇ ਦਾ।
ਬਾ ਬੋਲ ਤਾਂ ਤੁਸੀਂ ਦੱਸ ਦਿਓ, ਪੱਕੇ ਰੁਪਏ ਲਾ ਦਿਓ, ਲੈ ਜਾਓ, ਮੈਂ ਕਰਨਾ ਕਰੀ।
ਹਾਂ
ਪੱਕੇ ਕਿ ਹੁਣ ਤੂੰ ਪੱਚੀ ਮੰਗ ਲਿਆ, ਜੇ ਕਿ ਦਸ ਦਾ ਦੇ ਦੂ।
ਉਹ ਦਸ ਦਾ ਤਾਂ ਦਸ ਦਾ ਲੈ ਜਾਓ, ਪੱਚੀ ਦਾ ਵੀ ਨਹੀਂ ਤੇ ਦਸ ਦਾ ਵੀ ਨਹੀਂ।
ਹਾਂ
ਹਾਂ ਹਾਂ, ਫਿਰ ਜੈ ਦੱਸ ਵੀ ਵੇਚਣਾ ਇੰਨੇ ਦਾ।
ਸਹੀ ਆ।
ਤੇਈ ਹਜ਼ਾਰ ਦਾ ਲੈ ਜਾਓ।
ਲੈ ਫੜ ਗਿਆਰਾਂ ਹਜ਼ਾਰ ਦਾ।
ਨਹੀਂ ਹੋਣਾ ਵੀਰੇ, ਬਹੁਤ ਪੈਸੇ ਲੱਗੇ ਘਰੇ।
ਹੋਰ ਫਿਰ ਕਿੰਨੇ ਦਾ?
ਨਹੀਂ ਨਹੀਂ, ਵੀਹ ਤੋਂ ਉੱਤੇ ਵੇਚਣਾ ਹੀ।
ਵੀਹ ਤੋਂ ਥੱਲੇ
ਥੱਲੇ ਉੱਤਰ ਵੀ ਤੋਂ।
ਨਹੀਂ ਹੋਣਾ,
ਥੱਲੇ ਉਧਰ ਫਿਰ ਹੋ ਵੀ ਜਾਊਗਾ।
ਹਾਂ,
ਹੋਣਾ ਹੀ ਨਹੀਂਗਾ।
ਹੋਰ ਕਿੰਨੇ ਦਾ ਹੋਊਗਾ ਫਿਰ?
ਭੜਕਾ ਦਾਂਗੇ, ਕੱਲ ਨੂੰ ਵੇਚਾਂਗੇ।
ਚਲ ਬਾਰਾਂ ਹਜ਼ਾਰ ਦਾ।
ਨਹੀਂ, ਮੈਂ ਕਿਹਾ ਵੀਰੇ ਨਹੀਂ, ਬਹੁਤ ਪੈਸੇ ਲੱਗੇ, ਆਪ ਵੀ ਨਹੀਂ ਲਿਆ ਬਾਰਾਂ ਹਜ਼ਾਰ।
ਕਿੰਨੇ ਲੱਗੇ? ਲੱਗੇ ਲੱਗੇ ਆ, ਲਾ ਲਾ ਗਿਆ ਅਗਲਾ
ਤੂੰ ਮੰਗੇ ਨੂੰ ਫੋਨ ਲਾ ਲਾ ਕਰਾਈ ਵਾਲੇ ਨੂੰ, ਸੋਲਾਂ ਹਜ਼ਾਰ ਰੁਪਏ ਕੱਲ ਘਰੇ ਮੈਨੂੰ ਲਾਇਆ ਉਹਨੇ। ਮੈਂ ਕਿਹਾ ਨਹੀਂ
ਤੇ ਫਿਰ ਉਹ ਲਾ ਗਿਆ, ਲਾ ਗਿਆ ਉਹ ਵੀ
ਉਹ ਕਈ ਵਾਰੀ ਅਗਲੇ ਦੇ
ਐ ਕੋਈ
ਲਾ ਗਿਆ ਲਾ ਗਿਆ।
ਕੋਈ ਕਿੰਨੇ ਲਾ ਜਾਂਦਾ, ਕੋਈ ਕਿੰਨੇ, ਮੰਡੀਆਂ ਦਾ ਹਿਸਾਬ ਕਿਤਾਬ।
ਨਹੀਂ, ਦੋ ਟੋਕਾ ਘੱਟ ਕੇ ਦੇ ਦਾਂਗੇ, ਪੱਕਾ ਬੰਦਾ ਅੱਜ ਆ ਜਾਊਗਾ ਤਾਂ।
ਥੋੜੋ ਗੱਲ ਆ ਯਾਰ।
ਬੋਲ ਬੋਲ ਬੋਲ।
ਤੈਨੂੰ ਕਹਿੰਦਾ ਤਾਂ ਮੀਟ ਮੁੱਲ ਵੀ ਨਹੀਂ ਯਾਰ ਹੈ ਇਸ ਵੱਲ ਤਾਂ ਤੇਰੇ ਕੋਲ ਹਿਸਾਬ ਨਾਲ ਤਾਂ
ਹੋਰ ਫਿਰ ਕਿੰਨੇ ਦਾ ਫਿਰ?
ਕਹਿੰਦੇ ਬਾਈ।
ਲਿਖਾਈ ਲੁਖਾਈ ਪਾ ਦੇ ਯਾਰ,
ਕਰਾਈ ਆਇਆ ਤਾਂ
ਨਹੀਂ ਨਹੀਂ,
ਚੱਲ ਆ ਲੈ ਯਾਰ ਤੇਰਾਂ ਹਜ਼ਾਰ ਦਾ। ਮੈਂ ਪੁੱਛਿਆ ਵੀ ਨਹੀਂ ਉਹਨੂੰ ਯਾਰ।
ਮੈਂ ਕਹਿੰਦਾ ਪੁੱਛ ਲਾ ਪਾਸੇ ਕਰਕੇ ਬਾਈ, ਨਹੀਂ ਦੇਣਾ ਗਾ, ਵੀਹ ਤੋਂ ਉੱਤੇ ਦੇਣਾ।
ਉੱਤੇ ਫਿਰ ਪਤਾ ਵੀ ਲੱਗੇ ਕੀ ਦੇਵੇ
ਦੇ ਦੇ, ਸਹੀ ਆ ਮੁੱਲ।
ਨਹੀਂ ਨਹੀਂ, ਬਸ
ਉਹਨੇ ਗਾਂ ਵੇਚਣਾ ਤੇ ਲੈਣਾ ਉਹਨੇ ਵੀ,
ਉਹਨੇ ਵੀ ਦੋ ਰੁਪਈਏ ਲੈਣੇ ਆ।
ਤੇਈ ਹਜ਼ਾਰ ਦਾ ਦੇ ਦਾਂਗੇ ਭੋਮੇ ਬੱਕਰਿਆਂ ਨੂੰ ਆਪਾਂ, ਤੇਈ ਹਜ਼ਾਰ ਦਾ ਦੇ ਦਾਂਗੇ।
ਨਹੀਂ ਤੇਈ ਤਾਂ ਨਹੀਂ, ਤੇਰਾਂ ਦਾ ਤੈਨੂੰ ਕਹਿਤਾ।
ਨਹੀਂ, ਰਹਿਣ ਦਾ ਕੋਈ ਗੱਲ ਨਹੀਂ ਫਿਰ।
ਹੋਰ ਫਿਰ ਕੋਈ ਨਹੀਂ, ਫਿਰ ਮੁੜੇ ਯਾਰ ਇਹਦੇ ਚ ਕੀ ਆ?
ਜਾ ਫੜ ਲੈ ਯਾਰ।
ਬੋਲ ਯਾਰ ਇੱਕ
ਨਹੀਂ ਨਹੀਂ, ਕੋਈ ਨਹੀਂ, ਦਸ ਬਸ ਤਾਂ ਕਹਿਤਾ ਤੈਨੂੰ, ਬਾਈ ਹਜ਼ਾਰ ਦਾ ਲੈ ਜਾ, ਮੁੱਲ ਨਹੀਂ ਰਿਹਾ।
ਬਾਈ ਹਜ਼ਾਰ ਦਾ ਯਾਰ ਕਿਹੜੇ ਹਿਸਾਬ ਨਾਲ
ਉਹਨੇ ਵੀ ਵੇਚਣਾ ਗਾਂ ਯਾਰ, ਕੋਈ ਦੋ ਰੁਪਈਏ ਉਹਨੇ ਵੀ।
ਜਾ ਯਾਰ,
ਹੈ ਤਾਂ ਬਰੀਡਰ ਤੇ
ਹਾਂ
ਘਰੇ ਰੱਖਣਾ ਵੀ ਮੈਂ
ਬਰੀਡਰ ਦੇ ਪੈਸੇ ਲਾਈ ਜਾਂਦੇ
ਹਾਂ,
ਗੱਡੀ ਜੋੜਨਾ ਇਹ।
ਆ।
ਨਹੀਂ ਨਹੀਂ, ਬਰੀਡਰ ਦੇ ਬੱਚੇ ਦਿੰਦੇ ਆ ਜਿਹੜੇ ਭੋਰਾ ਭੋਰਾ ਮੇਵਣੇ ਆ।
ਲੈ ਫੜ ਯਾਰ ਜੇ ਦੇਣਾ ਤਾਂ ਯਾਰ। ਮੈਂ ਉਹਨੂੰ ਪੁੱਛਿਆ ਵੀ ਨੀ, ਹੁਣ ਹੋ ਗਿਆ ਬਸ ਚੌਦਾਂ ਹਜ਼ਾਰ ਦਾ।
ਦੱਸ
ਨਹੀਂ ਨਹੀਂ, ਬਾਲੇ ਪਾਈ ਜਾਣਾ।
ਉਹ ਕੋਈ ਨਹੀਂ ਯਾਰ, ਖੜ ਜਾ
ਲੈ ਲੈ ਬਾਈ ਲੈ। ਉਹ ਬਾਈ ਮੈਂ ਨੇੜੇ ਨਹੀਂ ਲੱਗਣ ਦਾ, ਤੂੰ ਨਾ ਬਾਲੇ ਪਾਈ ਜਾਂਦਾ, ਮੈਂ ਦਿੰਦਾ ਹੀ ਨਹੀਂ ਯਾਰ।
ਖੜ ਜੀ। ਬੋਲ ਬੋਲ। ਚੌਦਾਂ ਹਜ਼ਾਰ ਦਾ
ਬਾਲੇ ਪਾਈ ਜਾਂਦਾ ਨਹੀਂ ਨਹੀਂ, ਆਪਾਂ
ਉਹ ਨਾ ਬਾਲੇ ਪਾ। ਬੋਲਾ ਖੜ ਜਾ ਦੋ ਹਜ਼ਾਰ
ਉਹਨੇ ਵੀ ਵੇਚਣਾ ਗਾਂ ਯਾਰ, ਦੇ ਹੱਕ ਬਣਦਾ ਤੇਰਾ
ਦੇ
ਨਹੀਂ ਨਹੀਂ
ਦੇਣ ਦਾ।
ਸਹੀ ਆ।
ਨਹੀਂ ਦੇਣਾ ਗਾ,
ਹੋਰ ਦੇਣਾ ਕਿੰਨੇ ਦਾ ਫਿਰ ਦੱਸ ਦੇ ਜ਼ਿਆਦਾ।
ਪੂਰੇ ਵੀਹ ਦਾ ਦੇਣਾ ਵੀਰੇ।
ਆ ਲੈ ਯਾਰ, ਜੇ ਦੇਣਾ ਤਾਂ ਪੰਦਰਾਂ ਹਜ਼ਾਰ ਦਾ ਹੋ ਗਿਆ।
ਉਹ ਨਹੀਂ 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 ਨਹੀਂ, ਉਹ ਬਾਲਾ ਮਹਿੰਗਾ ਕਰੀ।
ਬਾ ਕਰਤਾ ਯਾਰ ਪੰਦਰਾਂ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ,
ਉਹ ਸਹੀ ਹੈ ਸੁੱਕੇ ਯਾਰ। ਹਾਂ
ਵੇਖ ਬੱਕਰਾ ਕਹਿੰਦਾ ਸਹੀ ਆ, ਲੱਤ ਚੱਕਦੀ ਨੇ ਮੂਹਰਲੀ, ਸਹੀ ਆ ਕਹਿੰਦਾ ਕੰਮ।
ਲੱਤ ਚੱਕਦੀ ਮੂੰਹ।
ਸਹੀ ਹੈ ਸੁੱਕੇ, ਦੇ ਯਾਰ ਪੰਦਰਾਂ ਦਾ।
ਤੁਹਾਡੇ ਵੀ ਮਾਰ ਸਕਦਾ, ਨਿਗਾਹ ਰੱਖੀ।
ਚੱਲ ਬਸ,
ਨਹੀਂ ਨਹੀਂ, ਫਰਕ ਹੀ ਆ ਪੂਰਾ ਹਜੇ,
ਕੀ ਫਰਕ ਰਹਿ ਗਿਆ ਫਿਰ?
ਚੱਲ ਛੱਡ ਪਰੇ, ਰਹਿਣ ਦੇ,
ਪੂਰਾ ਫਰਕ। ਅੱਖ ਵੀ ਚਿੱਟੀ ਦਾ, ਚਿੱਟੀ ਅੱਖ ਦਾ ਬੱਚਾ
ਉਹ ਚਿੱਟੀ ਅੱਖ ਦਾ ਤੈਨੂੰ ਪੰਦਰਾਂ ਹਜ਼ਾਰ ਰੁਪਈਆ ਵੀ ਲਾਤਾ।
ਦੋ ਹਜ਼ਾਰ ਤਾਂ ਤੈਨੂੰ ਅੱਖਾਂ ਦਾ ਹੀ ਲਾਤਾ ਉਹਨੇ।
ਹਾਂ ਬੋਲ ਇੱਕ ਹੀ ਦੱਸ ਦੇ ਵੀ ਵੇਚਣਾ ਇੰਨੇ ਦਾ।
ਨਹੀਂ ਨਹੀਂ, ਇੰਨੇ ਦਾ ਹੀ ਵੇਚਣਾ, ਵੀਹ ਤੋਂ ਘੱਟ ਨਹੀਂ।
ਬਾਹਰ ਰਹਿਣ ਦੇ,
ਲਾਸਟ ਹੀ ਦੱਸ ਦੇ ਕੋਈ।
ਲਾਸਟ ਹੀ ਹੈ ਵੀਰੇ, ਵੀਹ ਤੋਂ ਘੱਟ ਨਹੀਂ ਵੇਚਣਾ।
ਰਹਿਣ ਦੇ, ਛੱਡ ਪਰੇ।
ਸਾਢੇ ਪੰਦਰਾਂ ਦੇਣਾ ਹੁਣ।
ਨਹੀਂ ਦਿੰਦਾ ਗਾ
ਹਾਂ
ਰਹਿਣ ਦੇ, ਛੱਡ ਪਰੇ ਹੁਣ।
ਸੋਲਾਂ ਦਾ। ਨਹੀਂ, ਸਾਢੇ ਪੰਦਰਾਂ।
ਆਹ ਸਾਢੇ
ਉਰਾ ਫੜਾ ਯਾਰ।
ਉਹ ਨਹੀਂ,
ਉਹ ਮੋਣੇ ਉਰਾ ਦਾ ਫੜਾ ਸਾਈ ਯਾਰ, ਉਰਾ ਫੜਾ ਸਾਈ, ਉਰਾ ਦਾ ਫੜਾ ਦੇ।
ਉਹ ਦਾ ਨਹੀਂ ਦਿੰਦਾ,
ਆ ਖੜਾ
ਓਏ ਉਹਨੇ ਵੇਚਣਾ ਗਾਂ, ਉਹਨੇ ਵੀ ਉਹ ਆਂਦਾ।
ਸੋਲਾਂ ਹਜ਼ਾਰ ਦਾ ਦੇਣਾ ਤਾਂ ਵੇਖ ਲੈ।
ਨਹੀਂ ਦਿੰਦਾ ਸੋਲਾਂ ਦਾ ਬਈ।
ਚੱਲ ਤੇਰੀ ਮਰਜ਼ੀ ਹੈ ਬਈ, ਸੋਲਾਂ ਦਾ ਨਹੀਂ ਤਾਂ ਸਾਡਾ ਠੀਕ ਹੈ।
ਕੋਈ ਨਹੀਂ ਛੱਡ ਦਿੰਦੇ।
ਪਾਸ ਕਰ ਬਈ ਅੜੀਆ ਯਾਰ। ਮੈਂ ਕੀ ਆਖਿਆ,
ਲਓ ਵੀ ਉਸੇ ਬੱਕਰੇ ਦਾ ਫੇਰ ਚੱਲ ਪਿਆ ਸੌਦਾ।
ਰੱਸੀ ਸਿੱਟੀ ਉਹ ਕੋਈ ਨੀ।
ਖੜਾ ਰਹਿੰਦੇ ਕੋਈ ਨਹੀਂ ਯਾਰ। ਹੁਣ ਇੱਕ ਹੀ ਦੱਸ ਦੇ ਯਾਰ ਸੁੱਕੇ ਯਾਰ, ਵੇਚਣਾ ਕਿੰਨੇ ਦਾ ਯਾਰ?
ਬਸ ਤੈਨੂੰ ਦੱਸਿਆ ਹੀ ਹੈ ਬਾਈ।
ਵੀਹ ਤੋਂ ਥੱਲੇ ਉਤਰ ਕੇ ਗੱਲ ਕਰ,
ਨਹੀਂ, ਮੈਂ ਵੀਹ ਤੋਂ ਮਾਨਤਾ ਮਾਨਤਾ ਨਹੀਂ ਹੋਊਗਾ, ਮਾਨਤਾ ਨਹੀਂ ਹੋਊਗਾ,
ਥੱਲੇ ਉਤਰ ਕੇ ਮਾਨਤਾਨ ਕਰਨਾ, ਮਾਨਤਾਨ ਦੱਸ ਦੇ
ਉੱਚੇ ਥਾਂ।
ਮਾਨਤਾ ਨਹੀਂ ਵੀਹ ਤੋਂ ਹੋਊ।
ਕੀ ਮਾਨਤਾਨ ਹੋਊ?
ਬਸ ਮਾਨਤਾ ਨਹੀਂ ਹੋਊਗਾ, ਪੰਜ ਚਾਰ ਸੌ ਉਧਰ ਉਧਰ ਹੋਊ।
ਨਹੀਂ ਪੰਜ ਚਾਰ ਯਾਰ, ਉਹਨਾਂ ਨੇ ਗਰੀਬ ਬੰਦੇ, ਉਹ ਕਿਹੜੇ ਜ਼ਿਆਦਾ।
ਨਹੀਂ ਫਿਰ ਰਹਿਣ
ਬਾਈਆਂ ਨੇ ਬਰੀਡਰ ਰੱਖਣਾ ਹੈ।
ਗਾੜੀ ਪਾਲਿਆ ਯਾਰ
ਆਲਾ ਸੋਲਾਂ ਦੋ ਸੌ ਦਾ ਹੋ ਗਿਆ।
ਠੀਕ ਆ।
ਹਾਂ,
ਕੋਈ ਨਹੀਂ ਚੱਕਰ ਨਹੀਂ ਬਾਈ, ਆਪਣਾ ਘਰ ਦਾ ਬੱਚਾ।
ਉਹ ਸਹੀ ਹੈ, ਦੇ ਦੇ, ਮੈਂ ਗਲਤ ਨਹੀਂ ਆਖਿਆ।
ਨਹੀਂ ਨਹੀਂ
ਉਹ ਜਾਨ ਬਾਜੂ ਇਹਦੀ ਵਿਚਾਰੇ ਦੀ।
ਹੁਣ ਤਾਂ ਦੋ ਸੌ ਉਦੋਂ ਬੈਣ ਪੁੱਛੇ ਹੀ ਪਾਦਾ ਮੈਂ ਤਾਂ।
ਨਹੀਂ, ਬੱਕਰਾ ਮਾੜਾ ਨਹੀਂਗਾ, ਕੱਦ ਕਾਠ ਵਾਲਾ
ਨਹੀਂ ਤਾਂ ਐਵੇਂ ਬੁੱਕੀ ਜਾਂਦੇ ਘਰੇ ਭੈਣ।
ਇਹ। ਹਾਂ,
ਹੋਊ ਕਿੰਨੇ ਦਾ ਫਿਰ ਲਾਸਟ ਦੱਸ ਦੇ ਕਿੰਨੇ ਦਾ?
ਬਸ ਇੰਨੇ ਦਾ ਹੋਊਗਾ ਯਾਰ, ਜੇ ਮਾਨ ਪੰਜ ਚਾਰ ਸੌ ਮਾਨਤਾ ਨੂੰ
ਨਹੀਂ ਪੰਜ ਚਾਰ ਸੌ ਨਹੀਂ ਯਾਰ, ਭੂਮੇ ਵਾਲਾ ਦੇ
ਸਾਢੇ ਉੱਨੀ ਦਾ ਦੇ ਦਾਂਗੇ।
ਉੱਨੀ ਦਾ ਦਿੰਦਾ ਯਾਰ, ਗੱਲ ਮੁੱਕੀ ਆ।
ਆਲੇ ਯਾਰ, ਜੇ ਦੇਣਾ ਤਾਂ ਯਾਰ ਲੈ ਫੜ। ਬਾ ਲਾਸਟ ਹੀ ਆਖਣਾ ਸਾਢੇ ਸੋਲਾਂ ਦਾ ਹੋ ਗਿਆ।
ਉਹ ਨਹੀਂ, ਮੈਂ ਕਿਹਾ ਨਹੀਂ ਨਾ, ਉਹ ਕਿਉਂ ਗੋਪੀ ਕਮਲਾ ਆ।
ਬਾ ਹੋ ਗਿਆ ਸਾਢੇ ਸੋਲਾਂ ਯਾਰ, ਮੰਨੀ ਦੀ ਹੁੰਦੀ ਹੈ ਯਾਰ ਸੁੱਕੇ ਯਾਰ, ਮੰਨੀ ਦੀ ਹੋ ਗਿਆ।
ਨਹੀਂ ਯਾਰ, ਨਹੀਂ ਹੁੰਦਾ, ਨਹੀਂ ਹੁੰਦਾ ਬਾਈ, ਨਹੀਂ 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 ਵੀਰੇ ਨਹੀਂ, ਉਹ ਨਹੀਂ ਬਾਈ ਯਾਰ।
ਗਣਾਓ ਪੈਸੇ ਬਾਈ ਯਾਰ। ਉਹ ਸਹੀ ਹੈ ਸੁੱਕੇ ਫਿਰ।
ਉਹ ਹੋਈ ਜਿਹਦਾ ਸੋਲਾਂ ਲਾਇਆ ਸੀ ਉਹਨੇ।
ਆਹੀ ਆ ਸਾਢੇ ਸੋਲਾਂ ਲਾਤਾ ਹੁਣ।
ਦੇ ਦੇ ਯਾਰ ਸੁੱਖਿਆ, ਜਾਇਜ਼ ਜੇ ਪੈਸੇ
ਉਹ ਦੇ ਦੇ ਯਾਰ ਬੰਦੇ ਇਹ ਵੀ ਯਾਰ ਗਰੀਬ
ਓਕੇ ਉਹ ਓਕੇ।
ਜਾਇਜ਼ ਲੈ ਜਾ ਫਿਰ, ਪੱਕੇ ਰੁਪਈਏ ਲਾ ਦੇ ਜਾਇਜ਼।
ਬੰਦੇ ਆ ਯਾਰ, ਲੈ ਫੜ।
ਪੈਨ ਦਾ ਲਾ ਯਾਰ,
ਕਿਉਂ ਵੱਢਣ ਵਾਲਿਆਂ ਨੂੰ ਦਿੰਦਾ ਤੂੰ? ਇਹਨਾਂ ਨੂੰ ਰੱਖਣਾ ਘਰੇ,
ਅਸਰ ਪੈਨ ਦਾ।
ਕੰਡੇ ਥਾਂ ਜਾਂਦਾ ਸਾਢੇ ਸੋਲਾਂ ਲਿਖਾਈ ਆ।
ਇਹਨਾਂ ਘਰੇ ਰੱਖਣਾ।
ਉਹ ਨਹੀਂ, ਮੈਂ ਕਿਹਾ ਗੋਪੀ ਨਹੀਂ, ਸਾਢੇ ਸੋਲਾਂ। ਨਹੀਂ ਲੈ ਲੈ।
ਹਾਂ, ਸਾਢੇ ਸੋਲਾਂ ਲਿਖਾਈ ਆਪੋ ਆਪਣੀ।
ਉਹ ਨਹੀਂ, ਮੈਂ ਕਿਹਾ ਮੈਂ ਉਹਨਾਂ ਦੀ ਲਿਖਾਈ ਤੇ ਨਹੀਂ ਹੋਣਾ ਬਾਈ।
ਹਾਂ
ਨਹੀਂ,
ਚੱਲ ਜਾ ਲਿਖਾਈ ਕਰਾ ਦੇ ਯਾਰ, ਸਾਢੇ ਸੋਲਾਂ ਬਾ ਲਿਖਾਈ ਕਰਤੀ ਉਹਨਾਂ ਦੀ ਯਾਰ, ਸਾਢੇ ਸੋਲਾਂ ਦੇ।
ਉਹ ਨਹੀਂ, ਮੈਂ ਕਿਹਾ ਨਹੀਂ, ਉਹ ਉਹ ਦੋ ਸੌ ਨਾਲ ਬਾਈ ਨਹੀਂ
ਗੜਾਓ ਪੈਸੇ ਯਾਰ, ਕੱਢੋ
ਉਹ ਸੁੱਖੇ,
ਚੱਲ ਲਿਖਾਈ ਨਹੀਂ ਕਰਦੇ।
ਪੈਸੇ ਯਾਰ।
ਉਹ ਕੋਈ ਨਾ, ਕਿਉਂ ਵੱਢਣ ਵਾਲੇ ਵੇਚ,
ਉਹ ਨਹੀਂ, ਮੈਂ
ਸੁੱਖੇ ਓ
ਉਹਨਾਂ ਨੂੰ
ਕਿਉਂ ਵੱਢਣ ਵਾਲੇ ਵੇਚਦਾ?
ਬਾਈ, ਪੈਨ ਦਾ ਕਰ ਯਾਰ ਨਵੇੜ ਕੰਮ।
ਉੱਨੀ ਹਜ਼ਾਰ ਦਾ ਲੈ ਜਾ, ਉੱਨੀ ਦਾ।
ਉਹ ਪੈਨ ਦਾ ਨਹੀਂ ਹੁੰਦਾਗਾ, ਉਹ ਨਹੀਂ ਯਾਰ ਚੱਲਦਾ।
ਰਹਿਣ ਦੇ, ਕੋਈ ਗੱਲ ਨਹੀਂ ਬਾਈ, ਰਹਿਣ ਦੇ ਬਾਈ, ਨਹੀਂ ਨਹੀਂ, ਰਹਿਣ ਦੇ।
ਖੜ ਜਾ ਯਾਰ,
ਲੈ ਹੁਣ ਮੋੜੀ ਨਾ ਹੁਣ
ਦੱਸ ਦੇ ਲਾ ਤੂੰ ਨਾਪ ਦਾ ਬਾਈ
ਹੁਣ ਨਾ ਮੋੜੀ ਬਸ ਗੱਲ।
ਬਾਈ ਯਾਰ, ਮੇਰੀ ਗੱਲ ਸਾਨੂੰ ਪਤਾ ਜਿੰਨੇ ਦਾ ਹੈਗਾ, ਮੇਰੇ ਕੋਲੇ ਵੀ ਇਹਦੇ ਨਾਲ ਦਾ।
ਦੋ ਸੌ ਨਾਲ ਸੌ ਦੋ ਸੌ ਨਾਲ ਕੋਈ ਨਹੀਂ ਹੁੰਦਾ ਯਾਰ।
ਆਲਾ ਫੜ ਹੁਣ ਤੂੰ ਨਾ ਤਾਂ ਤੂੰ ਬੋਲੀ ਨਾ ਉਹ ਬੋਲਣ।
ਆਪੋ ਆਪਣੀ ਲਿਖਾਈ ਇਹਦੀ।
ਤੇਰੀ ਨਾ ਲਿਖਾਈ ਇਹਦੀ ਹੋਊਗੀ।
ਨਹੀਂ ਨਹੀਂ, ਮੈਂ ਨਹੀਂ ਕਰਾਉਣੀ ਬਾਈ ਸਤਾਰਾਂ ਚ, ਮੈਨੂੰ ਪਤਾ ਸਤਾਰਾਂ ਦਾ ਕਰਦਾ ਨਹੀਂ ਹੋਣੀ ਯਾਰ।
ਗੱਲ ਸੁਣ ਲੈ ਤੂੰ। ਉਹ ਬਸ ਹੋ ਗਿਆ ਯਾਰ, ਬਸ ਸਤਾਰਾਂ ਦਾ ਹੋ ਗਿਆ।
ਉਹ ਨਹੀਂ ਹੋਣਾ, ਨਹੀਂ ਨਹੀਂ ਹੋਣਾ।
ਲੈ
ਓ ਯਾਰ ਆਪੋ ਆਪਣੀ ਲਿਖਾਈ ਰੱਖ ਲਾ, ਮੰਨ ਜਾ ਸੁੱਖੇ।
ਸੌ ਨਾਲ ਨਹੀਂ, ਮੈਂ ਚੱਲ ਜਾਣਾ ਤਾਂ ਉੱਨੀ
ਚੱਲ ਹੋ ਗਿਆ ਆਪੋ ਆਪਣੀ ਯਾਰ।
ਆਪੋ ਆਪਣੀ ਮੰਨ ਜਾ ਸੁੱਖਿਆ, ਮੰਨ ਜਾ।
ਉਹ ਮੰਨਿਆ ਸੁੱਖੇ ਯਾਰ,
ਸਤਾਰਾਂ ਦਾ ਕਰਤਾ ਯਾਰ, ਹੁਣ ਮੰਨੀ ਦੀ
ਚੱਲ ਉੱਨੀ ਦਾ
ਉਹ ਇੰਨੇ ਬੰਦਿਆਂ ਦੇ ਆਖੇ ਲੱਗੀਦਾ ਹੁੰਦਾ।
ਉਹ ਸੁੱਖੇ,
ਉਹ ਮੰਨ ਲੈ।
ਲੈ ਜਾ, ਸਾਢੇ
ਇਹ ਕਿਉਂ ਵੱਢਣ ਵਾਲੇ ਵੇਚਦਾ?
ਮੈਂ ਕਿਹਾ ਉਹ ਸੁੱਕੇ ਮੰਨ ਲੈ ਯਾਰ,
ਰੱਖਣਾ ਇਹਨਾਂ ਨੂੰ ਘਰੇ।
ਲੈ ਬਾਈ, ਲੈ ਆ ਲੈ,
ਉਹ ਨਹੀਂ ਯਾਰ ਕੱਟ।
ਓ ਯਾਰ
ਸਾਢੇ ਅਠਾਰਾਂ ਦਾ ਲੈ ਜਾ।
ਉਹ ਸਹੀ ਹੈ,
ਮੰਨ ਯਾਰ ਸੁੱਖਿਆ,
ਨਹੀਂ ਹੋਣਾ ਸਤਾਰਾਂ,
ਉਹ ਸਹੀ ਹੈ।
ਮੰਨ ਜਾ,
ਨਹੀਂ ਹੋਣਾ।
ਤੈਨੂੰ ਹਜ਼ਾਰ ਹੋਰ ਹੁਣ ਬੜ ਪੁੱਛੇ ਪਾਦਾ ਮੈਂ ਤਾਂ।
ਉਹ ਨਹੀਂ ਬਾਈ ਯਾਰ, ਉਹ ਵੀ ਸਮਾਂ ਬੰਦਾ ਅਗਲਾ ਕਹਿੰਦਾ ਵੱਧ ਵੱਟ ਲੈ ਯਾਰ, ਉਹਨੇ ਵੇਚਣਾ, ਅਗਲਾ ਕਹਿੰਦਾ ਹੁਣ ਤਾਂ ਮੈਨੂੰ ਭਾਵੇਂ ਵੀਹ
ਤੈਨੂੰ ਪੂਰੇ ਪੈਸੇ ਲਾ ਦੇ।
ਗੜਾਓ ਯਾਰ ਪੈਸੇ ਯਾਰ,
ਉਹ ਮੈਨੂੰ ਤਾਂ ਅਗਲਾ ਕੋ ਵੀਹ ਦੇ ਆਂਦਾ।
ਦੇ ਦੇ ਯਾਰ।
ਆ ਸੁੱਕੇ ਯਾਰ।
ਹੁਣ ਕਿਉਂ ਵੱਢਣ ਵਾਲਾ ਵੇਚਦਾ?
ਤੇ ਵਾਧਾ ਕੇ ਹਜ਼ਾਰ
ਇਹ ਜਾਨ
ਨਹੀਂ ਨਹੀਂ, ਵੱਟਣ ਵਾਲਾ
ਵਧਾਤਾ ਭਰਾਵਾ,
ਬਾਜੂ ਰੱਖ।
ਬੱਕਰੇ ਨਹੀਂ, ਕੱਲ ਨੂੰ ਵੇਚਾਂਗੇ ਵੀਹ ਹਜ਼ਾਰ ਤੋਂ ਬਾਹਰ ਵੇਚਾਂਗੇ ਕੱਲ ਨੂੰ ਸਤਾਰਾਂ ਸਾਰੀ।
ਅਗਲਾ ਪੰਜ ਸੌ ਨਹੀਂ ਵਾਧਾਗਾ।
ਲੈ ਗਣਾ ਪੈਸੇ ਗਣਾ, ਉਹ ਪੈਸੇ ਗਣਾ ਯਾਰ ਤੂੰ ਯਾਰ ਗਣਾ ਪੈਸੇ
ਉਹ ਭੱਜ ਗਈ, ਭੱਜ ਗਈ।
ਉਧਰੋਂ ਯਾਰ ਪੈਸੇ ਗਿਣ,
ਗਣ ਪੈਸੇ ਯਾਰ।
ਦੋ ਹਜ਼ਾਰ ਤਾਂ ਇਹਦੀ ਫੀਸ ਹੀ ਆ ਯਾਰ। ਭੈਣ ਚਾਰ ਬੱਕਰੀਆਂ
ਪੈਸੇ ਗਿਣ ਤੂੰ, ਉਹਦਾ ਫੀਸ ਅਗਲਾ ਲਊਗਾ, ਹੁਣ ਤੈਨੂੰ ਥੋੜੀ ਛੱਡ ਕੇ ਜਾਊਗਾ।
ਉਹ ਦੋ ਹਜ਼ਾਰ ਅਗਲਾ ਲਊਗਾ ਹੁਣ।
ਲੈਂਦੇ ਆ ਦੋ ਹਜ਼ਾਰ ਰੁਪਇਆ। ਆਹੋ, ਤੇ ਫਿਰ ਚਾਰ ਅੱਧ ਵੱਢ ਗਿਆ ਬੱਕਰਾ,
ਜਾਂ ਗਿਣ ਪੈਸੇ ਬਾਈ,
ਹਜ਼ਾਰ ਦੇ ਦਿਆ ਕਰੋ ਉਹਨੂੰ, ਕੋਈ ਗੱਲ ਨਹੀਂ।
ਗਿਣ ਦੇ, ਗਿਣ ਦੇ।
ਅੱਧ ਵੱਢ ਜੂ।
ਤੈਨੂੰ ਬੱਕਰੀਆਂ ਦੋ ਫਰੀ ਮਿਲਾ ਦਿਆਂ ਯਾਰ, ਤੂੰ ਦੇ ਬੱਕਰਾ।
ਦੇ
ਨਹੀਂ ਨਹੀਂ,
ਆਇਆ ਬਿੰਦੇ, ਆਓ ਗਣਾਓ ਪੈਸੇ ਯਾਰ,
ਅੱਜ ਸ਼ਾਮ ਤੱਕ ਰੱਖ ਹੀ ਲਊਗਾ ਇਹ, ਹੱਥ ਨੇ ਜਾਂਦੇ ਲੈ ਜਾਣਗੇ।
ਚੱਲ ਗਿਣੋ ਯਾਰ ਪੈਸੇ।
ਤੋਰ ਲਓ, ਕੋਈ ਗੱਲ ਨੀ, ਤੋਰ ਤਾਰ ਕੇ ਦੇਖੋ ਯਾਰ।
ਤੂੰ ਤੋਰ ਲੈ ਯਾਰ। ਰੱਸੀ ਕਿੱਥੇ ਆ?
ਮੈਂ ਭਜਾ ਕੇ ਵੇਖੋ ਪਾਸ ਕਰੋ ਆਪਦਾ।
ਰੱਸੀ ਫੜਾ ਉਰੇ ਯਾਰ। ਨਹੀਂ ਨਹੀਂ, ਇਹ ਤਾਂ ਮੀਂਹ ਕਰਕੇ ਨਾ ਆਪਣੇ
ਖੁੰਬਰਗਾ ਯਾਰ,
ਦੱਸ ਕੇ ਉਹ ਤਾਂ ਗਿਆ ਨਾ, ਮੀਂਹ ਨਹੀਂ ਪੈਂਦਾ ਰਹੇਗਾ
ਹੂੰ ਨੁਗਰਾ ਘੋੜਾ ਦੇ ਦੇ ਸੁੱਖਿਆ ਯਾਰ, ਬਾਈ ਰੱਖਣ ਵਾਲੇ ਆ। ਨਹੀਂ ਨਹੀਂ ਲੰਗੜੀ ਕਈ ਵਾਰੀ ਪ- ਪੈਰ ਪੂਰ ਮਰੋੜਿਆ ਜਾਂਦਾ।
ਬਾਈ ਲੰਗ ਵਾਲਾ ਉਹ ਨਹੀਂ ਲੰਗ ਮਾਰਦਾ ਇਹਦਾ ਮੀਂਹ ਚ ਹੁਣ ਤੈਨੂੰ ਪਤਾ ਕਣੀਆਂ ਪੈਂਦੀਆਂ ਨੇ ਦੋ ਦਿਨ ਹਾਲਾ ਯਾਰ, ਤੇਰੇ ਕੋਲੇ ਛੱਡਤਾ ਬਾਈ ਯਾਰ। ਲੈ ਚੱਲ ਇੱਥੇ ਅੱਡੇ ਤੇ
ਲਓ ਬਈ, ਕਿੰਨੇ ਦਾ ਕਰਤਾ ਗੋਪੀ?
ਸਤਾਰਾਂ ਦਾ ਕਰਤਾ ਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਗਣਾਓ ਪੈਸੇ ਵਿੱਚ।
ਲੈ ਵੀ ਪੈਸੇ ਗਿਣ ਬਾਈ, ਉਧਰਲੇ ਪੈ ਚੱਲ।
ਗੂਗਲ ਪੇ ਗੂਗਲ ਪੇ ਕਰਾ
ਗੂਗਲ ਪੇ ਉਹਦੇ ਕੋਲੇ ਚੱਲਦਾ ਨਹੀਂ।
ਹੈ ਨਹੀਂ ਯਾਰ ਨੰਬਰ ਯਾਰ, ਉਹ ਸਾਡਾ ਏਟੀਐਮ ਜਿਹਾ ਵੀ ਖਰਾਬ ਹੈ।
ਇੱਥੇ ਕਰਾ ਦਿੰਦੇ, ਕੋਈ ਨਹੀਂ ਲਿਆ।
ਇਹਨਾਂ ਤੋਂ ਪੁੱਛ ਲੈ, ਬਾਈਆਂ ਕੋਲੇ ਹੈਗੇ ਤਾਂ ਉਹਨਾਂ ਤੋਂ ਪੁੱਛ।
ਸਾਰੇ ਹੀ ਕਰਨੇ ਨੇ।
ਕਿਹੜੇ ਪਿੰਡ ਲੈ ਕੇ ਜਾਣਾ ਬਾਈ?
ਆਹੀ ਹੈ ਬਰਗਾੜੀ ਪਿੰਡ ਹੀ।
ਬਰਗਾੜੀ। ਕਿੰਨੀਆਂ ਕੁ ਬੱਕਰੀਆਂ ਬਰਬਰੀ ਆ ਪਹਿਲਾਂ?
ਚਲਾ ਉੱਥੇ ਕਰਦੇ ਆਓ, ਲਗਾਈ ਕੋਲੇ ਆਓ ਯਾਰ, ਆਇਆ ਉੱਥੇ ਕਰ ਦੇਣੇ ਗੂਗਲ।
ਬਰਬਰੀ ਬੱਕਰੀਆਂ ਬਾਈ।
ਬਰਬਰੀ ਆ ਸਾਰੀਆਂ ਇਹਨਾਂ ਕੋਲ।
ਠੀਕ ਆ ਬਾਈ। ਲਓ ਵੀ ਪੈਸੇ ਗੂਗਲ ਪੇ ਕਰਨੇ ਬਾਈ ਹਰਾਂ ਨੇ, ਤੇ ਬਰਗਾੜੀ ਬਾਈ ਹਰਾਂ ਦਾ ਪਿੰਡ ਆ, ਤੇ ਬਾਈ ਜਿਹਨੇ ਵੇਚਿਆ ਉਹਦਾ ਸੁੱਖਾ ਧੂੜਕੋਟ ਦਾ ਇਹ, ਜਿਹਨੇ ਇਹ ਬੱਕਰਾ ਵੇਚਿਆ ਚਿੱਟੀ ਅੱਖ ਦਾ, ਤੇ ਬਰਗਾੜੀ ਪਿੰਡ ਵਿੱਚ। ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਸਤਾਰਾਂ ਤੇਰਾ ਜ਼ਿਆਦੇ ਆ।
ਕੀ ਮੰਗਿਆ ਬਈ ਬੱਕਰਾ ਇਹ?
ਹਾਂ ਬਾਈ,
ਕਿਹੜੇ ਪਿੰਡੋਂ ਲਿਆਂਦਾ ਅੰਕਲ ਨੇ?
ਪੰਜ ਦੀਆਂ ਛੋਟੀਆਂ, ਛੋਟੀ ਪੰਜ ਦੀਆਂ।
ਹੈਂ, ਛੋਟੀ ਪੰਜ ਗਰਾਈ ਤੋਂ।
ਮੈਂ ਕਰਾਉਂ
ਉਹ ਪਰੇ ਕਰ ਲਾ ਜੱਗੀ, ਇਧਰ ਨੂੰ ਕਰ ਮੜਾ ਜਾ, ਇੱਧਰ ਗਾਰਾ ਯਾਰ ਬਾਈ, ਇਧਰ ਨੂੰ ਕਰ ਲਾ
ਉਹਰੇ ਕਰ ਲਾ ਬੱਕਰਾ, ਉਹਰੇ ਕਰ ਲਾ ਬਾਈ। ਕੀ ਕਹਿੰਦਾ? ਇੱਕੋ ਕਹਦੇ ਹਾਂ ਨਾ ਛੱਡ ਕੇ। ਹਾਂ,
ਤੂੰ ਦੱਸ, ਮੈਂ ਸਤਾਰਾਂ ਕਹਿਣਾ।
ਜਾਂ ਬਾਰਾਂ ਹਜ਼ਾਰ ਦਾ ਬੱਕਰਾ
ਨਾ ਉਹ ਭਰਾਵਾ।
ਉਹ ਸਹੀ ਹੈ।
ਪਾਲਾ ਪਾਲਾ। ਕਿੰਨੇ ਦਾ ਕਹਿੰਦਾ? ਹਾਂ ਨਾ ਕਹਿ, ਇੱਕੋ ਹੀ ਛੱਡ ਕੇ।
ਮੈਂ ਸਤਾਰਾਂ ਕਹਿ ਨਾ।
ਪੰਦਰਾਂ ਦਾ ਨਰਮ ਹੋ ਜੇ ਵੇਚਣਾ ਹੈਗਾ।
ਖਾਨ ਜੀ, ਮਾੜਾ ਜਿਹਾ ਇੱਧਰ ਰਹੋ, ਸਾਈਡ ਤੇ ਰਹੋ ਮਾੜਾ ਜਿਹਾ
ਜੇ ਮੈਂ ਮੇਰੀ ਸੁਣ ਗੱਲ, ਇੱਕੋ ਹੀ ਕਹਦੇ ਹਾਂ ਨਾ ਛੱਡ ਕੇ।
ਪੰਦਰਾਂ ਥੱਲੇ ਦਾ
ਥੱਲੇ ਕਿਵੇਂ ਕਹਿ ਦਿਆਂ ਯਾਰ?
ਫਿਰ ਕਰਨਾ ਪੈਣਾ ਫਿਰ ਹੁਣ।
ਕਹਿਣਾ ਪਊਗਾ ਤਾਂ ਕਹਿਰ ਫੇਰ ਵਿਕੂਗਾ ਯਾਰ। ਇਕਲਾ
ਸਿਉਣਾ ਖਵਾਇਆ ਸਿਉਣਾ।
ਉਹ ਸੋਨਾ ਖਵਾਇਆ ਸੋਨਾ ਅਗਲੇ
ਮੇਰੀ ਸੁਣ ਗੱਲ,
ਪੈਸੇ ਵੀ ਤਾਂ ਸੋਨੇ ਵਰਗੇ ਦੇਈ ਜਾਂਦੇ ਆ।
ਹੀ।
ਇਹ ਬੱਕਰੀਆਂ 'ਚ ਨਹੀਂ ਗਿਆ।
ਹੂੰ ਐ ਕਰ
ਚੱਲ ਕੋਈ ਨਹੀਂ, ਨਹੀਂ ਜ਼ਿਆਦਾ ਜੇ ਸੋਨਾ ਜੇ ਆਹੀ ਹੁੰਦੇ ਤਾਂ ਫਿਰ
ਇਹ ਬੱਕਰੀਆਂ 'ਚ ਨਹੀਂ ਬਾਈ ਛੱਡਿਆ।
ਛੱਡ ਕੇ ਦੇ ਇੰਨੇ ਦਾ।
ਤੈਨੂੰ
ਮੈਂ ਤਾਂ ਕਹਿਤਾ।
ਉਰੇ ਆ ਸਾਈਡ
ਕਹਿਣ ਵੀ ਨਹੀਂ ਦੇਣਾ।
ਬਾਈ, ਉਧਰ ਕਰ ਲਓ ਯਾਰ ਬਾਈ, ਮਾੜਾ ਖੁੱਲੇ ਥਾਂ ਕਰੋ,
ਲੈ ਗਿਆ ਬੱਕਰਾ ਦੇ ਦੀ ਧੱਕੇ ਨਾਲ ਨਹੀਂ ਲੈਣਾ।
ਇੱਧਰ ਕਰੋ।
ਚੰਗੀ ਚੀਜ਼ ਆ ਉਹ ਤਾਂ, ਬਹੁਤ ਵਧੀਆ ਰੇਟ ਲੱਗ ਗਈ।
ਲਓ ਬਈ, ਆਹ ਬੱਕਰੇ ਦਾ ਸਤਾਰਾਂ ਹਜ਼ਾਰ ਮੰਗਿਆ ਬਾਈ ਨੇ, ਛੋਟੀ ਪੰਜ ਗਰਾਈ ਤੋਂ ਆਏ ਆ, ਤੇ ਬਾਰਾਂ ਲੱਗ ਗਿਆ।
ਆਇਆ ਇੱਧਰ ਆ ਜਾ ਯਾਰ।
ਤੇਰਾਂ ਦਾ ਦੇਣਾ।
ਹੈ
ਨਹੀਂ ਨਹੀਂ
ਉਧਰ ਉਧਰਲੇ ਪਾਸੇ ਚੱਲ
ਜਾਂ ਤੇਰਾਂ ਦੇਣਾ ਲਿਖਾ ਯਾਰ।
ਨਹੀਂ ਭਰਾਵਾ, ਨਹੀਂ।
ਹੈ ਹਾਂ ਨਾ ਦੱਸ ਦੇ, ਕੱਚਾ ਨਹੀਂ ਛੱਡ ਕੇ ਜਾਂਦਾ ਨਿਸ਼ਾਨਾ ਹੋਰ
ਬਾਈ ਯਾਰ, ਮੂਹਰੇ ਨਾ ਹੋ ਵੀਰ ਬਣ ਕੇ ਯਾਰ।
ਸਤਾਰਾਂ ਆਖਿਆ ਮੈਂ ਤੈਨੂੰ, ਸਤਾਰਾਂ।
ਹੈ।
ਸਤਾਰਾਂ ਇੱਕੀ ਲਗੀ ਨਾ ਕਹੇ ਤੂੰ ਸਹੀ ਦੱਸ
ਅੰਕਲ ਸਾਈਡ ਤੇ ਰਹੋ।
ਇੱਕੋ ਕਹਦੇ ਹਾਂ ਨਾ ਲੈ ਉਹਦਾ ਜਾਂ ਸਾਢੇ ਤੇਰਾਂ ਦਾ ਹੋ ਗਿਆ।
ਦੇ। ਮੇਚਰਾ
ਪਾ
ਨਹੀਂ ਨਹੀਂ,
ਚੱਲ ਬਸ ਰਹਿਣ ਦੇ ਹੁਣ। ਮੋੜ ਦੇ ਸਾਈ ਹੋਈ।
ਉਹ ਪਾਲਾ ਖੜ ਜਾ।
ਖੜ ਜਾ ਚਾਚਾ, ਖੜ ਜਾ।
ਦੋ ਕੁਆਂਟਲ ਕਣਕ ਜਾਰੀ ਆ, ਦੋ ਕੁਆਂਟਲ,
ਲੈ ਬਾਈ ਮਾੜਾ ਜਿਹਾ ਨਾ ਉਧਰਲੇ ਪਾਸੇ ਹੋ ਬਾਈ, ਤੂੰ
ਆ ਲੈ ਅੰਕਲ ਉਰੇ ਆ।
ਦੋ ਕੁਆਂਟਲ ਕਣਕ ਜਾਰੀ ਹੈਗਾ ਇਹਨੂੰ।
ਅੰਕਲ ਗੱਲ ਜਾਂ ਚਾਰੀ ਹੈ, ਤੇਰੀ ਸੇਵਾ ਕਰੀਏ, ਮੈਂ ਮੰਨਦਾ ਬੱਕਰਾ ਚੰਗਾ।
ਕੋਈ ਸਾਈਡ ਤੇ ਕਰਾਂ।
ਤਿੰਨ ਕਿਲੋ ਦੁੱਧ ਪੀਂਦਾ ਰਿਹਾ ਬੱਕਰੀ ਪੂਰਾ ਕਰੂੰਗਾ।
ਲੈ ਵੀ ਭੋਮਿਆ, ਮੇਰਾ ਲਾਸਟ ਮੁੱਲ ਹੈਗਾ, ਜੇ ਅੰਕਲ ਨੇ ਦੇਤਾ ਬੱਕਰਾ ਇਹਦੀ ਖੁਸ਼ੀ ਆ। ਲਾ ਫੜ ਜਾਂ ਬੱਕਰਾ ਤੇਰਾ ਵੇਚਤਾ, ਖੁਸ਼ ਹੋ ਕੇ ਤੇ ਚੌਦਾਂ ਹਜ਼ਾਰ ਦਾ ਕਰਤਾ ਜਾਂ ਦੇ
ਲੈ।
ਉਹ ਸਹੀ ਆ ਬਾਪੂ, ਸਹੀ
ਜਾਂ ਪਾਲਾ ਖੁਸ਼ ਹੋ ਕੇ।
ਹੋ ਗਿਆ ਹੋ ਗਿਆ, ਸਹੀ ਆ।
ਬਸ ਸਹੀ ਆ, ਸਹੀ ਆ।
ਲਓ ਵੀ
ਮੈਂ
ਜਿਹਨੂੰ ਮਰਜ਼ੀ ਪੁੱਛ ਲਾ, ਵੀਡੀਓ ਚੱਲੀ ਆ।
ਚੌਦਾਂ ਹਜ਼ਾਰ ਦਾ ਬੱਕਰਾ ਹੋ ਗਿਆ।
ਹੁਣ ਨਾ ਕਰ,
ਉਹ ਬਾ
ਨਹੀਂ ਨਹੀਂ ਨਹੀਂ
ਨਾ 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 ਨਾ, ਹੁਣ ਧੱਕਾ ਨਾ ਕਰੀ, ਧੱਕਾ ਨਾ ਕਰੀ, ਬਸ ਪਾਲਾ ਖੁਸ਼ ਹੋ
ਕੋਣੇ ਕਹੇ ਯਾਰ, ਹੋ ਗਿਆ ਯਾਰ। ਉਹ ਬਾਪੂ ਹੋ ਗਿਆ, ਸਹੀ ਆ।
ਨਾ ਭਰਾ,
ਹੋ ਗਿਆ, ਹੋ ਗਿਆ, ਖੁਸ਼।
ਕੇ ਪਾਲਾ ਰੁਪਈਏ ਪਾਲਾ।
ਬਾਪੂ ਬਣਾ ਲੈਂਦੇ ਵੀਡੀਓ।
ਉਹ ਨਹੀਂ ਐਂਡ ਚ ਕਹਿਤਾ
ਮੈਂ ਇਰਾਦਾ ਹੀ ਲੈਂਦਾ ਭਰਾਵਾ।
ਖੜ ਜਾ ਫਿਰ, ਤੂੰ ਮੂੰਹ ਨੂੰ ਟੇਕ,
ਇੱਕ ਗੱਲ ਮੇਰੀ ਸੁਣ
ਅਫਸਰ ਗਾਉਂ ਦੀ
ਪਾਸੇ ਹੋ ਜਾ
ਬਾਈ, ਇੱਕ ਮਿੰਟ ਮੇਰੀ ਬਾਬਾ ਜੀ ਮੇਰੀ ਸੁਣ, ਮੇਰਾ ਕਰਮ ਕੀ ਆ?
ਲੈ ਲਾ। ਉਹ ਬਾਬੇ ਨੂੰ ਲੈ।
ਬਾਈ, ਸਾਈਡ ਤੇ ਹੋ ਜਾ ਬਾਈ ਬਣ ਕੇ।
ਇੱਕ ਮਿੰਟ ਬਾਈ ਜੀ, ਬੱਕਰਿਆਂ ਦਾ ਕਰ- ਕੰਮ ਕਰਦੇ ਆਪਾਂ ਜ਼ਰੂਰ ਮੰਨਦੇ ਆ।
ਨਹੀਂ ਨਹੀਂ ਨਹੀਂ। ਹਾਂ ਨਹੀਂ, ਹਾਂ ਨਹੀਂ, ਨਹੀਂ
ਤੂੰ ਪੰਦਰਾਂ ਦੀ ਝਾਕ ਛੱਡ ਦੇ,
ਛੱਡ ਦੇ, ਕੋਈ ਨਹੀਂ,
ਨਾ ਨਾ
ਕਿਉਂ
ਛੱਡ ਦੇ, ਨਹੀਂ ਗੱਲ।
ਨਾ ਨਾ ਨਹੀਂ ਨਹੀਂ ਨਹੀਂ
ਮੈਂ ਜਿਹੜਾ ਚਿਹਰਾ ਪੜ੍ਹ ਲੈਣਾ ਮੈਨੂੰ ਸਭ ਪਤਾ ਹੁੰਦਾ ਕਿੱਥੇ
ਉਹ ਤਾਂ ਮੈਂ
ਨਹੀਂ ਨਹੀਂ
ਹੁੰਦਾ।
ਤੈਨੂੰ ਦੱਸਤਾ ਸਰਗਾਉਂ ਦੀ ਝਾਕ
ਚੌਦਾਂ ਹਜ਼ਾਰ ਦਾ ਤੇਰਾ ਬੱਕਰਾ ਦੇਤਾ, ਖੁਸ਼ ਹੋ ਕੇ ਦੇ ਦੇ, ਬੋਣੀ ਦਾ ਟਾਈਮ ਆ, ਜਾਂ ਪਾਲਾ।
ਨਾ ਨਹੀਂ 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 ਦੇਣਾ ਨਹੀਂ ਨਹੀਂ।
ਉਹ ਮੈਂ ਗਲਤ ਲਾਏ ਬਾਈ ਪੈ
ਸਹੀ ਹੈ ਬਾਈ।
ਉਹ ਸਹੀ ਆ,
ਜਾਂ ਲਿਖਾਈ ਕਰਾ ਲਾਂਗੇ, ਜਾਂ ਪਾਲਾ
ਮੈਂ ਸੋਲਾਂ ਆਖਿਆ।
ਬਸ ਠੀਕ ਆ, ਲਿਖਾਈ ਕਰਾ ਦੂਗਾ।
ਛੱਡ ਯਾਰ, ਜਾਂ ਲਿਖਾਈ ਇਹ
ਸਹੀ ਆ, ਲਾ ਫੜ।
ਉਹ ਨਹੀਂ ਯਾਰ, ਨਹੀਂ
ਕਰਾਊਗਾ, ਪਾਲਾ ਯਾਰ, ਮੰਨ ਜਾ ਤਾਇਆ, ਬੋਣੀ
ਉਹ ਸਹੀ ਆ ਯਾਰ,
ਲਿਖਾਈ ਨਾ ਥੋੜਾ ਜਿਹਾ,
ਦਾ ਬੋਣੀ ਦਾ ਟਾਈਮ ਆ, ਨਾ ਮੋੜ,
ਜਾਂ ਲਿਖਾਈ ਕਰਾ। ਉਹ
ਉਹ ਲਿਖਾਈ ਪਿੱਛੇ
ਉਹ ਨਾ
ਨਾ ਮੋੜ ਯਾਰ, ਉਹ
ਥੋੜਾ ਫਰਕ।
ਮੋੜ, ਨਿਸ਼ਾਨਾ ਸਿਰੇ ਤੇ ਲਿਆ ਕੇ ਨਾ ਮੋੜ,
ਨਾ ਮੋੜ ਯਾਰ, ਕਰਤਾ ਯਾਰ, ਸਹੀ ਆ।
ਕਿੰਨੇ ਦਾ ਕਿੰਨੇ ਦਾ ਹੋ ਗਿਆ?
ਬਾ ਕਰਤਾ ਚੌਦਾਂ ਹਜ਼ਾਰ ਦਾ ਲਿਖਾਈ ਉਹਦੀ ਆ।
ਸੋਲਾਂ ਆਖਿਆ ਯਾਰ, ਹੁਣ ਅਠਾਰਾਂ ਤੋਂ ਸੋਲਾਂ ਤੇ ਆ ਗਿਆ ਮੈਂ ਕਰ
ਜਾਂ ਕਰਤਾ ਲਿਖਾਈ
ਬਾਈ ਯਾਰ ਮਾੜਾ
ਲੈ।
ਉਹ
ਸਾਈਡ ਤੇ ਹੋ ਜਾਓ ਯਾਰ ਬਾਈ।
ਨਹੀਂ ਯਾਰ, ਨਾ
ਸਹੀ ਆ ਯਾਰ, ਕਾਹਦੋਂ ਹੁਣ ਬਾਪੂ?
ਲੈ ਕਰੀ ਇਹ ਖੜ ਜਾ ਚਾਚਾ,
ਨਾ
ਉਹ ਖੜ ਜਾ ਯਾਰ, ਕਰਤਾ ਉਹ ਬਸ।
ਖੜ ਜਾ ਯਾਰ।
ਖੜ ਜਾ
ਸਾਢੇ ਚੌਦਾਂ ਦਾ ਹੋ ਗਿਆ ਸਾਡਾ ਯਾਰ, ਜਾ ਫੜ ਯਾਰ।
ਜਾ ਕੌਣ ਨਾ ਬੋਲੀ, ਸਹੀ ਆ।
ਨਹੀਂ ਨਹੀਂ,
ਸਾਢੇ ਚੌਦਾਂ ਦਾ ਹੋ ਗਿਆ ਤਾਇਆ, ਨੰਬਰ ਹੁਣ ਨਾ ਮੁੜ ਪਾਲਾ,
ਉਹ ਪਾਲਾ
ਉਹ ਹੁਣ ਤਾਂ ਬਹੁਤ ਆ ਬਾਬਾ।
ਪਾਲਾ ਯਾਰ, ਉਹ ਭਾਈ ਦਾ ਪਾਲਾ ਕਰਤਾ, ਹੁਣ ਨਾ
ਚੱਕ ਕੇ
ਉਹ ਹੁਣ ਪੰਜ ਚਾਰ ਸੌ ਦਾ ਕੁਛ ਨਹੀਂ ਹੁੰਦਾ।
ਬੋਲੀ ਜਾਂ ਹੁਣ ਜਵਾਨ ਨਹੀਂ
ਸਹੀ ਆ ਯਾਰ, ਕਰਤਾ ਹੁਣ।
ਜਾ ਮੇਰੇ ਜਾ
ਪੰਜ ਸੌ ਰੁਪਏ
ਜਿੱਥੇ ਪੰਜ ਸੌ ਕਿੱਥੇ ਪੰਦਰਾਂ ਹਜ਼ਾਰ ਦਾ ਛੱਡ ਖੜਾ।
ਜਾ ਬੁਲਾ ਦੇ। ਉਹ ਤੂੰ ਰੱਬ ਦਾ ਨਾਂ ਲੈ ਲੈ, ਅੱਲਾ ਪਾਕ ਦਾ, ਰੱਬ ਦਾ ਨਾਂ ਲੈ ਲੈ,
ਲਾ ਇਧਰਲੇ ਪਾਸੇ ਹੋ ਜਾ।
ਛੋੜ ਲਿਖਾਈ ਕੁਛ ਨਹੀਂ ਦੇਣਾ।
ਕਸਮ
ਕਹਿ ਦੇ।
ਆਹੋ,
ਉਹ ਸੌਦੇ ਦੇ ਉੱਤੇ ਨਹੀਂ ਬੋਲੀਦਾ ਹੁੰਦਾ।
ਰੁਪਈਆਂ ਤੇ ਧਿਆਨ ਧਰਾ ਕੇ ਰੱਖ।
ਹੁਣ ਪੰਜ ਸੌ ਤੁਹਾਡਾ ਕਿ ਸਾਢੇ ਚੌਦਾਂ ਹਜ਼ਾਰ ਹੋ ਗਿਆ।
ਸਾਢੇ ਚੌਦਾਂ ਦਾ ਹੋ ਗਿਆ ਬਾਈ।
ਹਾਂ ਬਈ ਸਰ,
ਹਾਂਜੀ,
ਠੀਕ ਹੈ ਜੀ। ਕਿਹੜਾ ਪਿੰਡ ਹੈ?
ਮੈਂ ਜਿਹੜੀ
ਪੰਜ ਗਰਾਈ।
ਪੰਜ ਰਹੀ ਛੋਟੀ।
ਠੀਕ ਹੈ ਜੀ।
ਇਹ ਮੇਰਾ ਤਜਰਬਾ ਹੁੰਦਾ ਬੱਕਰਾ ਕਿੰਨੇ ਰੁਪਈਆਂ ਦਾ ਹੈਗਾ। ਪਹਿਲਾਂ ਤੂੰ ਮੰਨ ਗਿਆ ਸੀ ਗਰਮੀ ਜੋ ਦਸ ਲਾਇਆ ਤੈਨੂੰ ਹੈ ਭੋਮੇ
ਇਹ ਦੁੱਧ ਦੇ ਪਲਿਆ ਕਾ ਮੱਝਾਂ ਹੈਗੀਆਂ, ਗਾਈ ਉਹ ਦੂਜਾ ਬੱਕਰੀ ਦਾ ਦੁੱਧ
ਹੂੰ
ਮਾੜਾ ਹੋ ਗਿਆ ਗਰਮ ਜੋ ਬਾਰਾਂ ਲਾਇਆ ਸੀ।
ਬਹੁਤ ਸੀਗਾ, ਖੁੱਲਾ ਡੁੱਲਾ ਹੀ।
ਹੂੰ
ਮੈਂ ਕੋਈ ਨਹੀਂ, ਗਰਮੀ ਵਿਖਾ ਲੈ, ਸਾਨੂੰ ਤਾਂ ਗਰਮੀ ਝੱਲਣੀ ਪੈਂਦੀ ਹੈ, ਕੋਈ ਗੱਲ ਨਹੀਂ।
ਚਲ ਗਣਾਓ ਗਣਾਓ ਪੈਸੇ।
ਓਏ ਕੱਢ ਲਾ ਸਾਰੇ ਪੌਣੇ ਚ ਵਲੇਟ ਲਿਆ।
ਹਾਂ ਬਈ,
ਇਹ ਤਾਂ ਮਾਂ ਨੇ ਵੀ
ਸਾਢੇ ਚੌਦਾਂ ਹਜ਼ਾਰ ਦਾ ਬੱਕਰਾ ਸਿਰੇ ਚੜ ਗਿਆ।
ਆ ਤਾਂ ਆ ਦੋ ਸੌ ਆ ਲਾ ਬਾਪੂ, ਆ
ਬਸ ਉਹੀ ਯਾਰੀ ਦੋਸਤੀ ਦੇਤੀ
ਮਾਂ ਬਾਹਲੀ ਚੰਗੀ ਸੀ।
ਤੇਰਾ ਸਾਈ ਵਾਲਾ ਵਿੱਚ ਹੀ ਦੇ ਦੇ।
ਬੱਕਰੀ।
ਲੈ ਬਾਪੂ ਧਿਆਨ ਧਰ ਪੈਸਿਆਂ ਤੇ। ਵਾਹਿਗੁਰੂ।
ਚਾਰ ਪੰਜ ਛੇ ਸੱਤ ਅੱਠ ਨੌ।
ਬਾਰਾਂ, ਤੇਰਾਂ, ਚੌਦਾਂ,
ਚਲੋ
ਸਾਢੇ ਚੌਦਾਂ।
ਲੈ ਬਾਪੂ, ਸਾਤੋਂ ਪੜਿਆ ਪੜਾਇਆ ਨਹੀਂ ਜਾਂਦਾ, ਪੜ੍ਹ ਕੇ ਅਸੀਂ ਹੁਣ ਮਾਂ ਤਾਣ ਕਰ।
ਲਓ ਵੀ ਲਿਖਾਈ ਕਰਾ ਲਓ ਆਪੋ ਆਪਣੀ। ਬਹੁਤ ਬਹੁਤ ਧੰਨਵਾਦ ਜੀ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣਾ।